ਦੇਖੋ ਜੀ, ਇਹ ਗਰਸੱਲੀ ਦਾ ਬੱਚਾ ਹੈ ਜੀ, ਜਿਹਨੂੰ ਮੈਨਾ ਵੀ ਕਹਿ ਦਿੰਦੇ ਆਪਾਂ। ਤੇ ਕੁਛ ਦਿਨ ਪਹਿਲਾਂ ਸਾਡੇ ਘਰ ਇਹਨਾਂ ਨੇ ਬੱਚੇ ਦਿੱਤੇ ਸੀ, ਇਹ ਤਿੰਨ ਬੱਚੇ ਹੋਏ ਸੀ, ਦੋ ਕਮਜ਼ੋਰ ਹੋਣ ਕਰਕੇ ਪੂਰੇ ਹੋ ਗਏ ਸੀ। ਉਸ ਤੋਂ ਬਾਅਦ ਇਹ ਬੱਚਾ ਸਾਡੇ ਘਰ ਲੱਗ ਗਿਆ ਰਹਿਣ। ਜਿਹੜੇ ਇਹਨਾਂ ਦੀ ਮਾਂ ਸੀ, ਉਹ ਇਹਨਾਂ ਨੂੰ ਛੱਡ ਕੇ ਚਲੇ ਗਏ ਸੀ ਤੇ ਬੱਚਾ ਹੁਣ ਸਾਡੇ ਘਰੇ ਰਹਿੰਦਾ ਜੀ, ਘਰ ਦਾ ਹੀ, ਸਾਡੇ ਘਰ ਦਾ ਖਾਣਾ ਖਾ ਰਿਹਾ ਜੀ। ਹੋਰ ਦੂਰ ਨਹੀਂ ਜਾਣਾ ਚਾਹੁੰਦਾ। ਬਾਹਰ ਘੁੰਮ ਕੇ ਜਦੋਂ ਆਵਾਜ਼ ਦਿੰਦੇ ਆ, ਫਿਰ ਆ ਜਾਂਦਾ ਸਾਡੇ ਘਰ ਜੀ। ਜੇ ਅਗਰ ਕੁਦਰਤ ਨਾਲ ਆਪਾਂ ਪਿਆਰ ਕਰੀਏ ਤੇ ਜੀਵ ਜੰਤੂ ਵੀ ਤੁਹਾਨੂੰ ਪਿਆਰ ਕਰਦੇ ਨੇ ਜੀ। ਇਸ ਲਈ ਸਭ ਨੂੰ ਬੇਨਤੀ ਹੈ ਵੀ ਕੁਦਰਤ ਨਾਲ ਜੁੜੋ, ਜੀਵ ਜੰਤੂਆਂ ਦਾ ਪਿਆਰ ਕਰੋ। ਇਹ ਧਰਤੀ ਸਭ ਦੀ ਹੈ ਜੀ। ਗੁਰੂ ਨਾਨਕ ਸਾਹਿਬ ਕਹਿ ਗਏ ਨੇ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਇਹ ਧਰਤੀ ਸਭ ਦੀ ਹੈ ਜੀ, ਇਹਨਾਂ ਪਸ਼ੂ ਪੰਛੀਆਂ ਦੀ ਵੀ ਹੈ, ਇਹ ਪਿਆਰ ਮੰਗਦੇ ਨੇ। ਇਸ ਕਰਕੇ ਕੁਦਰਤ ਨਾਲ ਪਿਆਰ ਕਰੋ ਜੀ। ਔਰ ਇਹ ਛੋਟਾ ਜਿਹਾ ਪੰਛੀ ਸਾਡਾ ਘਰ ਦਾ ਮੈਂਬਰ ਬਣ ਚੁੱਕਿਆ ਹੈ ਜੀ। ਦਿਨੇ ਘੁੰਮਦਾ ਹੈ, ਸ਼ਾਮੀ ਦੁਪਹਿਰੇ ਜਦੋਂ ਇਹਨੂੰ ਭੁੱਖ ਲੱਗਦੀ ਹੈ, ਇਹ ਬਾਹਰ ਦਾ ਖਾਣਾ ਨਹੀਂ ਖਾਂਦਾ, ਸਾਡੇ ਘਰ ਦੀ ਖਾਣਾ ਖਾਂਦਾ ਜੀ। ਬਹੁਤ ਬਹੁਤ ਪਿਆਰ ਕਰਦਾ ਜੀ। ਔਰ ਦੇਖੋ, ਨਾਲ ਨਾਲ ਘੁੰਮੇਗਾ ਜੀ। ਦੇਖੋ, ਆਜੋ, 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 ਆਜੋ। ਘਰ ਦਾ ਖਾਣਾ ਖਾਂਦਾ ਜੀ। ਹਾਂਜੀ। ਹੋਰ ਘਰ ਦਾ ਜਲ ਛਕਦਾ ਜੀ ਡਰੋਪਰ ਨਾਲ। ਇਹ ਬੱਚਾ ਕਰੀਬ 15-20 ਦਿਨ ਦਾ ਹੋ ਚੁੱਕਿਆ ਜੀ।